ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬ ਦੇ ਹਾਲਾਤ ਲਾਅ ਐਂਡ ਆਰਡਰ ਤੋਂ ਬਿਲਕੁਲ ਗਰਕ ਚੁੱਕੇ ਨੇ, ਬਿਲਕੁਲ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਹੋ ਚੁੱਕੇ ਨੇ। ਜੇ ਮੈਂ ਗੱਲ ਕਰਾਂ ਜਗਰਾਓਂ ਦੀ, ਦੇਰ ਰਾਤ ਜਸਕੀਰਤ ਸਿੰਘ ਜੱਸਾ ਨਾਮ ਦਾ ਮੁੰਡਾ, ਜਿਹਦੀ ਸਕਾਰਪੀਓ ਗੱਡੀ ਨੂੰ ਅੱਗ ਲਾ ਕੇ ਸਾੜ ਦਿੱਤਾ ਜਾਂਦਾ ਹੈ। ਉੱਥੇ ਫਾਇਰਿੰਗ ਹੋਣ ਦੀ ਵੀ ਖਬਰ ਹੈ, ਪਿੰਡ ਵਾਲੇ ਦੱਸ ਰਹੇ ਨੇ, ਤੇ ਉਸ ਮੁੰਡੇ ਦੀ ਰਾਤ 1:30 ਵਜੇ ਮੌਤ ਹੋ ਚੁੱਕੀ ਹੈ। ਸੋ ਇੱਕ ਵੱਡੀ ਘਟਨਾ ਜਗਰਾਓਂ ਦੇ ਵਿੱਚ ਵਾਪਰੀ ਹੈ। ਸੋ ਦੇਰ ਰਾਤ ਜਗਰਾਓਂ ਦੇ ਵਿੱਚ ਆ ਜਿਹੜੀ ਘਟਨਾ ਵਾਪਰੀ ਹੈ, ਤੁਸੀਂ ਸਕਾਰਪੀਓ ਗੱਡੀ ਦੇਖ ਰਹੇ ਹੋ, ਬਿਲਕੁਲ ਨਵੀਂ ਗੱਡੀ ਸੀ, ਇਹਨੂੰ ਅੱਗ ਲਗਾ ਦਿੱਤੀ ਗਈ ਹੈ। ਜਸਕੀਰਤ ਸਿੰਘ ਜੱਸਾ ਨੌਜਵਾਨ, ਜੋ ਕਿ ਅਖਾੜਾ ਪਿੰਡ ਦਾ ਵਸਨੀਕ ਹੈ ਅਤੇ ਉਹ ਉਸ ਤੋਂ ਬਾਅਦ ਲੁਧਿਆਣੇ ਚਲਾ ਗਿਆ ਸੀ। ਹੁਣ ਉਹ ਪਿੰਡ ਕੋਠੇ ਸ਼ੇਰ ਜੰਗ ਰਹਿ ਰਿਹਾ ਸੀ। ਇਹ ਕੋਠੇ ਸ਼ੇਰ ਜੰਗ ਦੀਆਂ ਜਿਹੜੀਆਂ ਤਸਵੀਰਾਂ ਨੇ, ਦੇਰ ਰਾਤ ਜੋ ਜੱਸਾ ਆਪਣੇ ਘਰ ਜਾ ਰਿਹਾ ਸੀ ਤਾਂ ਲੋਕਾਂ ਦੇ ਦੱਸਣ ਮੁਤਾਬਕ ਇੱਥੇ ਗੋਲੀਆਂ ਵੀ ਚੱਲੀਆਂ ਨੇ, ਗੋਲੀਆਂ ਚੱਲਣ ਦੀ ਆਵਾਜ਼ ਵੀ ਸੁਣਾਈ ਦਿੱਤੀ ਹੈ। ਜੱਸੇ ਕੋਲ ਆਪਣਾ ਪਰਸਨਲ ਵੈਪਨ ਵੀ ਸੀ, ਸੋ ਉਸ ਦੇ ਮੈਗਜ਼ੀਨ ਵੀ ਵਿੱਚੇ ਹੀ ਸੜ ਜਾਣ ਦੀਆਂ ਖਬਰਾਂ ਨੇ। ਜਿਹੜੀ ਪੁਲਿਸ ਹੈ, ਜਗਰਾਓਂ ਪੁਲਿਸ, ਉਹ ਪਰਸਨਲ ਰੰਜਿਸ਼ ਦਾ ਮਸਲਾ ਇਹਨੂੰ ਦੱਸ ਰਹੀ ਹੈ, ਪਰ ਜੋ ਲੋਕ ਨੇ ਉਹ ਦੱਸ ਰਹੇ ਨੇ ਕਿ ਮਾਮਲਾ ਕੁਝ ਹੋਰ ਵੀ ਹੋ ਸਕਦਾ ਹੈ, ਕਿਉਂਕਿ ਜੱਸੇ ਨੂੰ 1 ਸਾਲ ਪਹਿਲਾਂ ਕੋਈ ਧਮਕੀ ਵਗੈਰਾ ਵੀ ਮਿਲਣ ਦੀਆਂ ਜੋ ਖਬਰਾਂ ਲੋਕਾਂ ਦੇ ਵਿੱਚ ਬਣੀਆਂ ਹੋਈਆਂ ਨੇ। ਮੈਂ ਤੁਹਾਨੂੰ ਜੱਸੇ ਦੀ ਫੋਟੋ ਦਿਖਾ ਦਿੰਦਾ। ਇਹ ਉਹ ਨੌਜਵਾਨ ਹੈ ਜੀ, ਜਸਕੀਰਤ ਸਿੰਘ ਜੱਸਾ, ਜਿਸ ਦੀ ਦੇਰ ਰਾਤ ਮੌਤ ਹੋ ਚੁੱਕੀ ਹੈ। ਸੋ ਲੋਕਾਂ ਦੇ ਦੱਸਣ ਮੁਤਾਬਕ, ਚਸ਼ਮਦੀਦਾਂ ਦੇ ਮੁਤਾਬਕ ਇਹ ਗੱਡੀ ਇੱਥੇ ਰੋਕ ਲਈ ਗਈ। ਉਸ ਤੋਂ ਬਾਅਦ ਇੱਥੇ ਗੋਲੀ ਚੱਲਣ ਦੀ ਵੀ ਖਬਰ ਹੈ, ਗੋਲੀਆਂ ਵੀ ਚੱਲੀਆਂ ਨੇ ਤੇ ਉਸ ਤੋਂ ਬਾਅਦ ਜੱਸੇ ਦੇ ਸਿਰ 'ਚ ਗੰਭੀਰ ਸੱਟ ਵੱਜਦੀ ਹੈ। ਉਹਨੂੰ ਸਥਾਨਕ ਕਲਿਆਣੀ ਹਸਪਤਾਲ ਲਿਆਇਆ ਜਾਂਦਾ ਹੈ, ਜਿੱਥੋਂ ਉਹਨੂੰ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ ਜਾਂਦਾ ਹੈ ਤੇ ਰਾਤ 1:30 ਵਜੇ ਉਸ ਦੀ ਮੌਤ ਹੋ ਜਾਂਦੀ ਹੈ। ਚਸ਼ਮਦੀਦਾਂ ਦੇ ਮੁਤਾਬਕ ਜੋ ਨੌਜਵਾਨ ਸੀਗੇ, ਉਹਨਾਂ ਕੋਲੇ ਪੈਟਰੋਲ ਵੀ ਸੀਗਾ। ਸੋ ਇਸ ਗੱਡੀ ਤੇ ਪੈਟਰੋਲ ਪਾ ਕੇ ਇਹਨੂੰ ਅੱਗ ਲਗਾ ਦਿੱਤੀ ਗਈ। ਬਿਲਕੁਲ ਨਵੀਂ ਗੱਡੀ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ। ਸੋ ਪੰਜਾਬ ਦੇ ਜਿਹੜੇ ਕਾਨੂੰਨ ਦੇ ਵਿਵਸਥਾ ਦੇ ਹਾਲਾਤ ਆ, ਉਹ ਦਿਨੋਂ ਦਿਨ ਬੇਕਾਬੂ ਹੁੰਦੇ ਜਾ ਰਹੇ ਆ। ਗ੍ਰਹਿ ਮੰਤਰੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਸ ਪਾਸੇ ਗੌਰ ਕਰਨਾ ਚਾਹੀਦਾ ਹੈ, ਕਿਉਂਕਿ ਹਾਲਾਤ ਬੇਕਾਬੂ ਹੋ ਰਹੇ ਆ। ਸੋ ਕਿਤੇ ਇਹ ਨਾ ਹੋਵੇ ਵੀ ਜਿਹੜੇ ਹਾਲਾਤ ਨੇ ਹੱਥੋਂ ਨਿਕਲ ਜਾਣ। 2 ਦਿਨ ਪਹਿਲਾਂ ਸਥਾਨਕ ਜਗਰਾਓਂ ਦੇ ਵਿੱਚ ਕੰਡਾ ਜਵੈਲਰ ਵਾਲਿਆਂ ਦੇ ਗੋਲੀ ਚੱਲਣ ਦੀਆਂ ਖਬਰਾਂ ਆਈਆਂ ਸਨ ਅਤੇ ਦੇਰ ਰਾਤ ਆ ਮੰਦਭਾਗੀ ਘਟਨਾ ਵਾਪਰ ਗਈ, ਜਿਸ ਦੇ ਵਿੱਚ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਸੋ ਜਸਕੀਰਤ ਸਿੰਘ ਜੱਸੇ ਕੋਲ ਆਪਣਾ ਪਰਸਨਲ ਵੈਪਨ ਵੀ ਸੀ, ਜਿਸ ਦੇ ਮੈਗਜ਼ੀਨ ਵੀ ਵਿੱਚ ਸੜ ਜਾਣ ਦੀਆਂ ਖਬਰਾਂ ਨੇ। ਗੋਲੀਆਂ ਚੱਲਣ ਦੀਆਂ ਖਬਰਾਂ ਜੋ ਸਥਾਨਕ ਚਸ਼ਮਦੀਦ ਦੱਸ ਰਹੇ ਨੇ, ਪਰ ਪੁਲਿਸ ਦੇ ਮੁਤਾਬਕ ਅਸੀਂ ਫੋਰੈਂਸਿਕ ਰਿਪੋਰਟ ਆਉਣ ਤੇ ਹੀ ਕੁਝ ਕਹਿ ਸਕਦੇ ਹਾਂ। ਪੁਲਿਸ ਇਹਨੂੰ ਪਰਸਨਲ ਰੰਜਿਸ਼ ਦਾ ਮਸਲਾ ਦੱਸ ਰਹੀ ਹੈ, ਪਰ ਕੁਝ ਲੋਕ ਇਹ ਕਹਿ ਰਹੇ ਨੇ ਕਿ ਮਸਲਾ ਕੁਝ ਹੋਰ ਵੀ ਹੋ ਸਕਦਾ ਹੈ। ਸੋ ਇੱਕ ਨੌਜਵਾਨ ਦੀ ਜਾਨ ਗਈ ਹੈ ਜੀ। ਬਹੁਤ ਮੰਦਭਾਗੀ ਘਟਨਾ ਦੇਰ ਰਾਤ ਜਗਰਾਓਂ ਦੇ ਵਿੱਚ ਵਾਪਰੀ ਆ। ਸੋ ਸਰਕਾਰ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਪਵੇਗਾ ਤਾਂ ਜੋ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਕੱਖ ਨਹੀਂ ਬਚਿਆ, ਬਿਲਕੁਲ ਇਹ ਗੱਡੀ ਅੱਗ ਲਾ ਕੇ ਤਬਾਹ ਕਰ ਦਿੱਤੀ ਗਈ ਆ। ਸੋ ਪੰਜਾਬ ਦੇ ਹਾਲਾਤਾਂ ਦਾ ਰੱਬ ਹੀ ਰਾਖਾ। ਉਮੀਦ ਕਰਦੇ ਹਾਂ ਕਿ ਇਹੋ ਜਿਹੀਆਂ ਖਬਰਾਂ ਕਦੇ ਵੀ ਦੇਖਣ ਨੂੰ ਨਾ ਮਿਲਣ। ਧੰਨਵਾਦ।